ਲੈ ਲੈ ਬਹੁਤ ਪਾਓ।
ਹੈਂ?
ਆਪ ਤਾਂ ਪਾਣੀ ਪਿਆ ਓਏ।
ਹਾਂ ਹਾਂ ਹਾਂ
ਉਹ ਵੀ ਟਰਾਲੀ ਅੱਗੇ ਲਾਇਆ ਪਿੱਛੇ ਏਦਾਂ।
ਕਿਹਦੀ? ਅੱਛਾ, ਹਾਂ, ਠੀਕ ਠੀਕ। ਮਤਲਬ ਵੇਖ ਲੈ, ਕਰਾ ਦੇ, ਨਿਬੇੜ ਦੇ, ਮਤਲਬ ਨਿਬੜੇ ਠੀਕ ਹੁੰਦਾ।
ਇਹ ਐਨੂੰ ਹੋ ਜੀਏ ਜਾਂ ਲਾਉਣੇ ਥੱਲੇ ਤੇ।
ਉਹ ਕਿਹੜਾ, ਕੀ ਨਾਮ ਆਪਣਾ?
ਮੇਰਾ ਨਾਮ ਸਰਪੰਚ ਜਗਮੀਤ ਸਿੰਘ ਭੋਲਾ ਜੀ, ਪਿੰਡ ਬਲਿਆਲ,
ਪਿੰਡ ਸਿੰਗਲਾ ਸਾਹਿਬ ਚੱਲਿਆ।
ਹਾਂਜੀ, ਭਵਾਨੀਗੜ੍ਹ ਹਲਕਾ ਦੇ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਸਰਪੰਚ ਭੋਲਾ ਜੀ, ਪਿੰਡ ਆਪਣੇ ਏਰੀਆ ਬਲਾਲ, ਤੇ ਸ੍ਰੀ ਵਿਜੇਂਦਰ ਸਿੰਗਲਾ ਜੀ, ਸਾਡੇ ਸਾਬਕਾ ਮੰਤਰੀ, ਸਾਬਕਾ ਐਮਪੀ ਤੇ ਜਿਹੜੇ ਹੁਣ ਆਲ ਇੰਡੀਆ ਕਾਂਗਰਸ ਦੇ ਸਾਡੇ ਹੈਗੇ ਆ ਖਜ਼ਾਨਚੀ, ਉਹਨਾਂ ਨੇ ਇਹ ਟਰੱਕ ਜਿਹੜੇ ਆ ਭੇਜੇ ਆ, ਜਿਹਦੇ ਵਿੱਚ ਅਚਾਰ ਆ ਜਾਂ ਜਿਹੜੀਆਂ ਦੂਜੀ ਫੀਡ ਵੀ, ਉਹ ਸਾਰਾ ਪਿੰਡਾਂ ਦੇ ਵਿੱਚ ਸਰਪੰਚਾਂ ਨੂੰ, ਜਿੱਦਾਂ ਸਰੂਵਾਲ, ਸ਼ੇਖ ਮਾਗੇ, ਬੂਲੇ, ਬਾਊਪੁਰ, ਇਹਨਾਂ ਸਾਰਿਆਂ ਟਰਾਲੀਆਂ 'ਚ ਲਦਾ ਕੇ ਤੇ ਮੰਡਿੰਦਰਪੁਰ ਇੱਥੇ ਜਿਹੜਾ ਭੇਜ ਰਹੇ ਆ।
ਭੋਲਾ ਜੀ, ਬਲਿਆਲ।
ਔਰ ਬੜਾ ਧੰਨਵਾਦ ਕਿ ਏਡੀ ਦੂਰੋਂ ਜਿਹੜਾ ਸਰਪੰਚ ਸਾਹਿਬ ਲੈ ਕੇ ਆਏ, ਜਿਹੜਾ ਸਾਡੇ ਲਈ, ਸਾਡੇ ਏਰੀਏ ਲਈ, ਸਾਡੇ ਲੋਕਾਂ ਲਈ, ਇਹ ਬਹੁਤ ਬਹੁਤ ਧੰਨਵਾਦ, ਕਿਉਂ ਜਿਹੜਾ ਔਖੀ ਘੜੀ ਦੇ ਵਿੱਚ ਜਿਹੜਾ ਸਾਥ ਤੁਸੀਂ ਦਿੱਤਾ। ਔਰ ਸਿੰਗਲਾ ਸਾਹਿਬ ਦਾ ਖਾਸ ਕਰਕੇ, ਉਹਨਾਂ ਨੇ ਕਿਹਾ ਕੋਈ ਕਮੀ ਨਹੀਂ ਰਹਿਣ ਦਊਂਗਾ, ਜਿੰਨਾ ਵੀ ਤੁਸੀਂ ਪਸ਼ੂਆਂ ਲਈ ਚਾਰਾ, ਖਲ ਜੋ ਵੀ ਚਾਹੀਦਾ ਆ, ਉਹ ਨਾਲ ਦੀ ਨਾਲ ਕਹਿੰਦੇ ਡੇਲੀ ਭੇਜੀ ਜਾਇਆ ਕਰਾਂਗੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਜਿਹੜਾ ਇਹ ਏਰੀਏ ਦੇ ਵਿੱਚੋਂ ਮੈਂ ਵੇਖਿਆ, ਰਾਹ ਦੇ ਵਿੱਚੋਂ ਫਰੀਦਕੋਟ ਤੋਂ ਆਇਆ, ਬਹੁਤ ਟਰਾਲੀਆਂ ਜਿਹੜੀਆਂ ਮਿੱਟੀ ਦੀਆਂ, ਹੋਰ ਸਮਾਨ ਦੀਆਂ ਬਹੁਤ ਆ ਰਹੀਆਂ। ਸਾਰੇ ਜਿਹੜੇ ਸਾਡੇ ਸਤਿਕਾਰਯੋਗ ਸਾਥੀ ਜਿਨ੍ਹਾਂ ਦੇ ਨਹੀਂ ਆਇਆ ਹੜ੍ਹ, ਬਚਾਅ ਪ੍ਰਮਾਤਮਾ ਰੱਖੇ, ਬਚਾਈ ਆ, ਉਹਨਾਂ ਨੇ ਆਪਣੀ ਸੇਵਾ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਉਹ ਬਹੁਤ ਵੱਡੀ ਪੱਧਰ ਤੇ ਮਿੱਟੀ, ਹੋਰ ਰਾਸ਼ਨ, ਹਰ ਚੀਜ਼ ਲੈ ਕੇ ਆ ਰਿਹਾ। ਤੇ ਮੈਂ ਫਿਰ ਦੁਬਾਰਾ ਸਾਰਿਆਂ ਦਾ ਧੰਨਵਾਦ, ਖਾਸ ਕਰਕੇ ਵਿਜੇਂਦਰ ਸਿੰਗਲਾ ਜੀ ਦਾ ਤੇ ਸਾਡੇ ਸਰਪੰਚ ਸਾਹਿਬ ਜਿਹੜੇ ਸਵੇਰ ਦੇ ਤਿੰਨ ਵਜੇ ਦੇ ਤੁਰੇ ਆ ਉਧਰੋਂ ਪਟਿਆਲੇ ਲਾਗਿਓਂ, ਇੱਥੇ ਪਹੁੰਚ ਕੇ ਇਹਨਾਂ ਨੇ ਜਿਹੜਾ ਟਰੱਕ ਵੱਡੇ ਭਰ ਕੇ ਲਿਆਂਦੇ ਆ ਤੇ ਜਿਹੜਾ ਸਾਥੀਆਂ ਨੂੰ ਜਿਨ੍ਹਾਂ ਨੂੰ ਲੋੜਵੰਦ ਆ, ਚਾਰੇ ਦੀ ਬਹੁਤ ਜ਼ਿਆਦਾ ਲੋੜ ਆ ਕਿ ਚਾਰਾ ਖਤਮ ਹੋ ਗਿਆ ਪਸ਼ੂਆਂ ਲਈ। ਤੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਚਾਹ ਜੀ, ਚਾਹ, ਆ ਜਾਓ। ਉਹ ਲੱਦ ਲਓ ਟਰਾਲੀ ਤੁਸੀਂ। ਆਓ ਜੀ ਸਰਪੰਚ ਸਾਹਿਬ, ਆ ਜਾਓ, ਆ ਜਾਓ ਪ੍ਰਧਾਨ ਜੀ।
ਆਇਓ ਸਰਪੰਚ ਜੀ।